ਆ ਜਾ ਨੀ ਕੁੜੀਏ, ਆ ਜਾ ਨੀ ਕੁੜੀਏ, ਥੱਕ ਗਏ ਬਸ, ਹੁਣ ਤਾਂ ਬਸ ਹੀ ਹੋ ਗਈ ਬਸ।
ਲੈ ਬਈ ਪੂਨਮ ਮੈਡਮ, ਮੇਰੀ ਤਾਂ ਇੰਨੀ ਕੁ ਗਰਾਈ ਹੋਈ ਆ, ਕੰਮ ਕੁਛ ਖਾਸ ਜਿਹਾ ਨਹੀਂ ਰਿਹਾ।
ਆਏ ਬਹਿ ਜਾ। ਏਦਾਂ ਹੀ ਆ।
ਥੋੜੀ ਜਿਹੀ ਗਰਾਈ ਹੋਈ ਆ, ਕੀ ਕਰਨਾ, ਠੱਪ ਹੋ ਗਿਆ ਸਾਰਾ ਦਿਨ, ਕੰਮ ਕੋਈ ਸਹੀ ਤਰ੍ਹਾਂ ਹੋਇਆ ਨਹੀਂ। ਥੋੜੀ ਜਿਹੀ ਗਰਾਈ ਹੋਈ,
ਮੇਰਾ ਆਪਣਾ ਹਿਸਾਬ ਕਿਤਾਬ ਇੰਨਾ ਕੀ ਰਿਹਾ ਅੱਜ, ਮੇਰਾ ਕਿਹੜਾ ਕੋਈ ਜ਼ਿਆਦਾ ਰਿਹਾ ਅੱਜ। ਦੋ ਕੁ ਹਜ਼ਾਰ ਰੁਪਏ ਦਾ ਮੇਰਾ ਬਣਿਆ, ਸੋ ਸਵੇਰ ਤੋਂ ਲੱਗੇ ਪੰਜ ਵਜੇ ਤੋਂ।
ਕੁੱਤਿਆਂ ਵਾਲਾ ਹਾਲ ਹੋ ਜਾਂਦਾ ਹੈ।
ਬਹੁਤ। ਆ ਮੇਰੀ ਗੱਡੀ ਕਢਾਈ ਨੂੰ ਮੈਨੂੰ ਲੱਗਦਾ ਸਾਲ ਨਹੀਂ ਹੋਇਆ, ਰਿਹਾ ਕੱਖ ਨਹੀਂ ਉਹਦਾ ਕਿਤੇ।
ਹਮ।
ਆ ਮਾਰ ਇੱਟਾਂ ਰੋੜੇ ਉਹਦੇ ਵਿੱਚ, ਬਜਰੀ ਸੀਮਟ ਲੋਹਾ ਲੱਦ ਲੱਦ ਕੇ ਛਕੜਾ ਬਣਾਤਾ ਗੱਡੀ ਦਾ ਮੇਰਾ।
ਆਹੋ, ਇਹ ਤਾਂ ਬਹੁਤ ਤੁਹਾਡੀ ਗੱਡੀ ਦਾ ਤਾਂ ਕੰਮ ਖਰਾਬ ਆ। ਦੇਖ ਲਓ, ਮੇਰੀ ਗੱਡੀ ਆ, ਹਜੇ ਕਢਾਈ ਨੂੰ ਸਾਲ ਹੋਇਆ ਹੈ ਤੇ ਮੈਂ ਕਹਿੰਨੀ ਬਿਲਕੁਲ ਨਵੀਂ ਦੀ ਨਵੀਂ। ਆਪਾਂ ਫੇਰ ਏਦਾਂ ਨਾ ਕਿ ਇੰਨਾ ਭਾਰ ਭੂਰ ਨਹੀਂ ਵਿੱਚ ਢੋਈਦਾ, ਜਿੱਦਾਂ ਤੁਸੀਂ ਆ ਪਤਾ ਨਹੀਂ ਕੀ ਕੀ ਗੰਦ ਮੰਦ ਇੱਟਾਂ ਰੋੜੇ ਸਾਰਾ ਕੁਝ ਕਰਦੇ ਆ।
ਹੂੰ
ਅਸੀਂ ਏਦਾਂ ਦਾ ਨਹੀਂ, ਅਸੀਂ ਸਿਰਫ ਵਧੀਆ ਵਧੀਆ ਫਰੂਟ, ਵਧੀਆ ਵਧੀਆ ਸਬਜ਼ੀਆਂ, ਬਸ ਇੰਨਾ ਕੁ ਸਮਾਨ ਵਿੱਚ ਰੱਖੀਦਾ, ਜ਼ਿਆਦਾ ਲੋਡ ਨਹੀਂ ਦੇਈਦਾ ਗੱਡੀ।
ਹੂੰ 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 ਅਸੀਂ ਤਾਂ ਸਾਡੇ ਤਾਂ ਰਿਹਾ ਹੀ ਕੱਖ ਨੀ, ਛਗੜਾ ਬਣ ਗਿਆ ਗੱਡੀ ਦਾ ਸਾਡੇ ਦਾ।
ਨਹੀਂ, ਆਪਾਂ ਤਾਂ ਆਪਣੀ ਚੀਜ਼ ਬਈ ਬਹੁਤ ਵਧੀਆ ਤਰੀਕੇ ਨਾਲ ਰੱਖੀ ਦੀ ਆ। ਅੱਜ ਜਾ ਕੇ ਦੇਖ ਲਓ, ਨਵੀਂ ਦੀ ਨਵੀਂ ਆ, ਲੱਗਦਾ ਨਹੀਂ ਹੋਊਗਾ ਕਿ ਸਾਲ ਹੋ ਗਏ।
ਹੂੰ ਹੂੰ ਸਾਡਾ ਹਿਸਾਬ ਤਾਂ ਖਰਾਬ ਹੈ ਅੰਜਲੀ। ਜਦ ਦੀ ਮੈਂ ਪਲਵਿੰਦਰ ਹੋਣਾ ਦੀ ਗੱਡੀ ਲਾਈ ਨਾ ਆਪਣੀ, ਉਹਨਾਂ ਨੇ ਛਗੜਾ ਬਣਾਤਾ ਮੇਰੀ ਗੱਡੀ ਦਾ।
ਹੂੰ। ਓਹੋ, ਉਹ ਕਿੱਦਾਂ, ਕੀ ਕੀਤਾ ਉਹਨਾਂ ਨੇ?
ਮੈਂ ਕਿਹਾ ਪੁੱਛ ਨਾ ਤੂੰ, ਉਹਨਾਂ ਨੇ ਕਿੰਨਾ ਕੁ ਭਾਰ ਲੱਦਿਆ ਉੱਤੇ, ਛਗੜਾ ਬਣਾਤਾ ਜਾਂ ਖਟਾਰਾ ਬਾਹਰ ਲੱਗਾ, ਜਾ ਕੇ ਦੇਖਦਾ ਜਾ ਕੇ।
ਓਹੋ, ਉਹ ਸਾਂਭ ਸੰਭਾਲ ਨਹੀਂ ਕੀਤੀ ਫਿਰ ਉਹਨਾਂ ਨੇ, ਸੱਤਿਆਨਾਸ਼ ਕਰਤਾ ਚੀਜ਼ ਤੁਹਾਡੀ ਦਾ।
ਹੂੰ ਹੂੰ ਹੂੰ
ਏਦਾਂ ਹੀ ਆ, ਜਦੋਂ ਕਿਸੇ ਦੇ ਹੱਥੇ ਚੀਜ਼ ਚੜ ਜਾਂਦੀ ਹੈ, ਉਹ ਕਿਹੜਾ ਕੋਈ ਆਪਣੀ ਚੀਜ਼ ਸਮਝ ਕੇ ਵਰਤਦਾ ਨਾ।
ਉਹ ਤੇ ਪਤਾ ਅਸੀਂ ਲਾਪਰਵਾਹੀ ਕਰ ਦਿੰਦੇ ਆ ਆਪਣੀ ਚੀਜ਼ ਦੀ, ਤੇ ਅਸੀਂ ਕਹਿੰਦੇ ਚੱਲ ਕੋਈ ਨੀ, ਦੂਜੇ ਦੇ ਕੋਲ ਆ, ਦੂਜੀ ਵੀ ਆਪਣਾ ਹੀ ਸਮਝ ਕੇ ਚੱਲ ਵਰਤੂਗਾ, ਪਰ ਕੋਈ ਸਮਝਦਾ ਨਹੀਂ।
ਹੂੰ। ਹਾਂ। ਪੂਨਮ ਮੈਡਮ, ਤੁਸੀਂ ਨਾ ਗਲਤੀਆਂ ਬਹੁਤ ਕਰਦੇ ਆ, ਮੈਂ ਤੁਹਾਡਾ ਹਿਸਾਬ ਕਿਤਾਬ ਲਾਇਆ।
ਕਿਉਂ, ਅਸੀਂ ਕੀ ਕੀਤਾ?
ਇੰਨਾ ਬੜਾ ਸਮਾਨ ਅੱਧੇ ਅੱਧੇ ਰੇਟ ਤੇ ਲੱਦ ਲੈਂਦੇ ਆ, ਮੁੜ ਕੇ ਚੀਜ਼ ਤੁਹਾਡੀ ਦਾ ਸੱਤਿਆਨਾਸ਼ ਹੋ ਜਾਂਦਾ ਆ। ਮੁੜ ਕੇ ਤੁਹਾਨੂੰ ਪਤਾ ਕੁਛ ਲੱਗਦਾ ਨਹੀਂ ਕੀ ਕਰਨਾ ਕੀ ਨਹੀਂ ਕਰਨਾ। ਚੀਜ਼ ਤੁਹਾਡੀ ਦਾ ਸੱਤਿਆਨਾਸ਼ ਕਰਕੇ ਤੁਹਾਡੇ ਹੱਥ ਫੜਾਉਂਦੇ। ਥੋੜਾ ਸੋਚ ਸਮਝ ਕੇ ਤੁਹਾਨੂੰ ਵੀ ਸਾਰਾ ਕੁਝ ਕਰਨਾ ਚਾਹੀਦਾ।
ਉਹੀ ਤਾਂ ਗਲਤੀਆਂ ਸਾਡੀਆਂ, ਇਹੀ ਤੇ ਗਲਤੀਆਂ ਆ।
ਤੁਹਾਡਾ ਦਿਮਾਗ ਨੂੰ ਵੈਸੇ ਮੈਂ ਦੇਖਿਆ ਘੱਟ ਹੀ ਆ।
ਗਲਤੀਆਂ ਸਾਡੀਆਂ, ਇਹੀ ਗਲਤੀਆਂ, ਕੀ ਕਰੀਏ।
ਔਖਾ ਕੰਮ।
ਹਲੇ ਮੇਰੀ ਗੱਡੀ ਦੀਆਂ ਕਿਸ਼ਤਾਂ ਨਾ ਅੱਧੀਆਂ ਗਈਆਂ ਆ ਤੇ ਅੱਧੀਆਂ ਦੇਣ ਵਾਲੀਆਂ ਆ।
ਹੂੰ।
ਤੇ ਗੱਡੀ ਦਾ ਬਣ ਗਿਆ ਛਕੜਾ।
ਉਹ ਤਾਂ ਸੱਤਿਆਨਾਸ਼ ਹੋਇਆ ਪਿਆ।
ਤੇ ਅੱਜ ਦੇ ਬਾਅਦ ਮੈਂ ਕੋਈ ਭਾਰ ਨਹੀਂ ਲੱਦਣਾ ਇੱਥੇ, ਕੋਈ ਫਾਲਤੂ ਚੀਜ਼ ਨਹੀਂ ਲੈ ਕੇ ਜਾਣੀ, ਜਿਹੜਾ ਮਰਜ਼ੀ ਜੋ ਮਰਜ਼ੀ ਕਹਿ ਦੇਵੇ।
ਹਮ, ਆਪ ਹੀ ਬਹਿ ਕੇ ਜਾਇਆ ਕਰਨ।
ਸਾਫ਼ ਕਲੀਅਰ ਕੱਟ ਜਵਾਬ। ਨਹੀਂ, ਆਪ ਬਹਿ ਕੇ ਨਹੀਂ ਜਾਣਾ, ਮਤਲਬ ਕਿ ਹਿਸਾਬ ਦੀ ਚੀਜ਼ ਲੈ ਕੇ ਜਾਵਾਂਗੇ ਤੇ ਤੋੜਨੀ ਥੋੜਾ ਗੱਡੀ ਅਸੀਂ।
ਅੱਛਾ ਅੱਛਾ। ਹੂੰ ਹੂੰ ਹੂੰ।
ਹਾਂ, ਕੋਈ ਨਹੀਂ, ਹੁਣ ਅੱਗੇ ਤੋਂ ਧਿਆਨ ਰੱਖਾਂਗੇ ਹਰ ਚੀਜ਼ ਦਾ।
ਸਹੀ ਆ। ਹੂੰ ਹੂੰ
ਕੋਈ ਗੱਲ ਨਹੀਂ, ਗੱਡੀ ਦੇ ਵਿੱਚ ਉਹੀ ਚੀਜ਼ ਲੈ ਕੇ ਜਾਵਾਂਗੇ।
ਏਡਾ ਗੰਦਾ ਸ਼ਹਿਰ,
ਜੇ
ਹੂੰ ਹੂੰ।
ਕੀ ਦੱਸਾਂ ਇਹਨਾਂ ਨੂੰ ਮੈਂ, ਬੜਾ ਪਰੇਸ਼ਾਨ ਹੋ ਗਿਆ ਮੈਂ ਤਾਂ।
ਇਹ ਕੌਣ?
ਨਮਸਤੇ ਭੈਣ ਜੀ,
ਹੂੰ।
ਨਮਸਤੇ ਜੀ।
ਨਮਸਤੇ।
ਘਰ ਤੁਹਾਡਾ?
ਹਾਂਜੀ, ਸਹੀ ਆ, ਆਪਣਾ ਸਾਡਾ ਹੀ ਘਰ ਆ ਤੇ
ਓਹੋ, ਜੇ ਅਸੀਂ ਬੈਠੇ ਆ ਤੇ ਇਹਦਾ ਮਤਲਬ ਸਾਡਾ ਹੀ ਘਰ।
ਅੱਛਾ ਅੱਛਾ। ਇਹ ਮੈਨੂੰ ਇੱਕ ਗੱਲ ਦੱਸੋ, ਘਰ ਤੁਹਾਡਾ ਇਹ ਸ਼ਹਿਰ ਵੀ ਤੁਹਾਡਾ ਹੀ ਆ?
ਜੇ ਸਾਡਾ ਘਰ ਆ ਤੇ ਨੈਚੁਰਲੀ ਸ਼ਹਿਰ ਵੀ ਤੇ ਸਾਡਾ ਹੀ ਆ।
ਨਹੀਂ, ਮੈਨੂੰ ਦੱਸਿਆ ਕਿਸੇ ਨੇ, ਕਹਿੰਦੇ ਆ ਲੋਡਰਾਂ ਵਾਲਿਆਂ ਦਾ ਮੈਡਮਾਂ ਦਾ ਘਰ ਆ ਇਹ,
ਹੋਰ ਸ਼ਹਿਰ ਗੁਆਂਢੀਆਂ ਥੋੜੀ ਹੋਊ।
ਹਾਂ,
ਉਧਰ ਜਾ ਕੇ ਆਓ ਜੇ ਲੋਡਰਾਂ ਗੱਡੀ ਆ, ਬਹਿ ਜਾਵਾਂ?
ਕੰਮ ਕੀ ਆ?
ਉਹ ਭੈਣ ਜੀ ਕੀ ਦੱਸਾਂ ਮੈਂ,
ਪਿੱਛੇ ਹੋ ਜਾ, ਤੇਰੇ ਨਾਲ ਜੁੜ ਕੇ ਬਹਿਣ ਲੱਗਾ।
ਹਾਏ, ਇਹ ਕਾਹਤੋਂ ਉੱਪਰ ਚੜੀ ਜਾਂਦਾ?
ਇੱਕ ਤਾਂ ਬਹੁਤ ਥੱਕ ਗਿਆ, ਗੋਡੇ ਤੇ ਕੜਕ ਕੜਕ ਹੋਈ ਜਾਂਦੇ ਆ।
ਗੋਡਿਆਂ ਦੀ ਕਮਜ਼ੋਰੀ ਆ ਗਈ।
ਸਵੇਰ ਦਾ ਨਿਕਲਿਆ ਜੀ ਮੈਡਮ ਜੀ ਮੈਂ, ਸਵੇਰ ਦਾ ਆਪਣੇ ਘਰੋਂ, ਤੇ ਤੁਹਾਨੂੰ ਮੈਂ ਕੀ ਦੱਸਾਂ, ਕਦੀ ਤੁਰ ਕੇ ਮੈਂ ਚੱਲ ਜਾਂਦਾ ਫਗਵਾੜੇ ਨੂੰ ਇੱਧਰ ਨੂੰ, ਕਦੀ ਮੈਂ ਤੁਰ ਕੇ ਚੱਲ ਜਾਣਾ ਇੱਧਰ ਰਾਮੂ ਮੰਡੀ ਨੂੰ।
ਹੂੰ ਹੂੰ।
ਇੱਕ ਗੱਡੀ ਨਹੀਂ, ਇੱਕ ਕੁਛ ਨਹੀਂ, ਮੈਂ ਕਹਿੰਦਾ ਆਟੋ ਰਿਕਸ਼ਾ ਕੁਛ ਵੀ ਨਹੀਂ ਮਿਲ ਰਿਹਾ ਮੈਨੂੰ ਸਵੇਰ ਦਾ। ਸਾਢੇ ਅੱਠ ਵਜੇ ਦਾ ਨਿਕਲਿਆ, ਸ਼ਾਮ ਦੇ ਸਾਢੇ ਪੰਜ ਹੋ ਚੱਲੇ ਆ। ਆਹ ਦੇਖ ਲਓ ਤੁਸੀਂ ਟਾਈਮ ਆਪਣੇ ਮੋਬਾਈਲ 'ਚ ਦੇਖ ਲਓ, ਚੈੱਕ ਕਰ ਲਓ। ਕੋਈ ਸ਼ੈ ਨਹੀਂ, ਕੋਈ ਕੁਛ ਨਹੀਂ, ਕੁਛ ਨਹੀਂ ਮਿਲਿਆ। ਮੈਂ ਇੰਨਾ ਤੰਗ ਪਰੇਸ਼ਾਨ ਹੋ ਗਿਆ ਨਾ, ਕੀ ਦੱਸਾਂ ਮੈਂ।
ਉਹ ਪਾਣੀ ਪੂਣੀ ਪੀਓਗੇ?
ਪਾਣੀ ਪੂਣੀ ਭੈਣ ਜੀ ਰਹਿਣ ਤੋਂ, ਮੈਂ ਅੱਗੇ ਬਹੁਤ ਤੰਗ ਪਰੇਸ਼ਾਨ ਹੋ ਚੁੱਕੇ, ਘਰ ਤੋਂ ਆਇਆ ਹੁਣ ਮੈਂ ਤੇ ਬਹੁਤ ਪਰੇਸ਼ਾਨ ਹੋ ਗਿਆ ਸਵੇਰ ਦਾ।
ਤੇ ਸਾਨੂੰ ਕੀ ਸਟੋਰੀ ਸੁਣਾਉਣ ਡਏ ਆਹ ਵਾਲੀ ਏਡੀ ਲੰਬੀ ਚੌੜੀ?
ਭੈਣ ਜੀ ਤੰਗ ਹੋ ਕੇ ਪਰੇਸ਼ਾਨ ਹੋ ਕੇ ਤੁਹਾਡੇ ਤੋਂ ਆਇਆ ਮੈਂ, ਆਪਣੀ ਪਰੇਸ਼ਾਨੀ ਤੁਹਾਡੇ ਤੋਂ ਲੈ ਕੇ ਆਇਆ ਨਾ ਮੈਂ, ਪਰੇਸ਼ਾਨੀ ਤੁਹਾਡੇ ਤੋਂ ਲੈ ਕੇ ਆਇਆ ਨਾ ਮੈਂ ਆਪਣੀ
ਓਹੋ, ਅਸੀਂ ਤਾਂ ਆਪੇ ਹੀ ਬੜੇ ਪਰੇਸ਼ਾਨ ਆ, ਅਸੀਂ ਤਾਂ ਤੇਰੇ ਤੋਂ ਵੀ ਪਹਿਲਾਂ ਪਰੇਸ਼ਾਨ।
ਸਿੱਧੀ ਹੋ ਕੇ ਬਹਿ ਜਰਾ, ਗੱਲ ਕਰ ਇਹਨਾਂ ਮੇਰੇ ਕੋਲ ਨੀ।
ਪਰੇਸ਼ਾਨੀ ਤੁਹਾਡੇ ਤੋਂ ਲੈ ਕੇ ਆਇਆ ਮੈਂ, ਕਿਤੇ ਐਵੇਂ ਆਪਣੇ ਸ਼ੌਂਕ ਨੂੰ ਥੋੜੀ ਆਇਆ ਆਪਣੇ ਇੱਥੇ ਕਿਤੇ ਮੈਂ।
ਇਹ ਲੱਤਾਂ ਪਸਾਰ ਕੇ ਗੱਲ ਕਰਨੀ ਪੈਣੀ।
ਇੱਧਰ ਨੂੰ ਗੱਲ ਕਰ ਲੈ, ਮੈਂ ਤਾਂ ਆਪ ਥੱਕੀ ਪਈ ਆ, ਨਾ ਗੱਲ ਕਰ ਲੈ।
ਹੂੰ।
ਕਦੀ ਤੁਰ ਕੇ ਕਦੀ ਐ ਨੂੰ ਜਾ, ਉਧਰੋਂ ਇੱਧਰ ਨੂੰ ਆ, ਉਧਰ ਨੂੰ ਗਿਆ ਪਹਿਲਾਂ ਮੈਂ ਫਗਵਾੜੇ ਉਧਰ ਨੂੰ, ਰੋਡ ਤੇ ਖੜ ਖੜ ਕੇ ਲੋਕਾਂ ਨੂੰ ਹੱਥ ਦੇਵਾਂ, ਕੋਈ ਰੁਕੇ ਨਾ।
ਉਹ ਅਸੀਂ ਤਾਂ ਤੁਹਾਡੇ ਤੋਂ ਵੀ ਜ਼ਿਆਦਾ ਪਰੇਸ਼ਾਨ ਹੋਏ ਆ, ਲੱਤਾਂ ਦੁਖਣ ਡਈਆਂ।
ਅੱਬਰ ਜੇ ਕੋਈ ਰੁਕੇ ਰੁਕੇ ਉਹ ਇੰਨੇ ਇੰਨੇ ਪੈਸੇ ਮੰਗੇ।
ਲੱਤਾਂ ਮਲਣ ਵਾਲਾ ਸਾਡਾ ਕੋਈ ਹੈ ਨਹੀਂ, ਉਹ ਆਪ ਹੀ ਮਲਣੀਆਂ ਪੈਂਦੀਆਂ।
ਤੁਸੀਂ ਭੈਣ ਮੇਰੀ ਮੇਰੀ ਗੱਲ ਤਾਂ ਸੁਣ ਲਓ ਪਹਿਲਾਂ, ਜੋ ਮੈਂ ਤੁਹਾਨੂੰ ਕਹਿਣ ਡਿਆ।
ਓਹੋ, ਪਹਿਲਾਂ ਹੀ ਇੰਨੇ ਦੁਖੀ ਆ, ਚੱਲ।
ਸੁਣਾ ਸੁਣਾ।
ਨਾ ਕੋਈ ਗੱਡੀ ਮਿਲੇ, ਨਾ ਕੋਈ ਕੁਛ ਮਿਲੇ, ਸਮਾਨ ਲੈ ਕੇ ਜਾਣਾ, ਗੱਲ ਕੁਛ ਵੀ ਨਹੀਂ ਆ। ਜੇ ਕੋਈ ਰੋਕਦਾ ਸੀਗਾ, ਭਾਜੀ ਵੀਹ ਹਜ਼ਾਰ ਲੱਗਣਾ, ਪੱਚੀ ਹਜ਼ਾਰ ਲੱਗਣਾ,
ਲੈ ਜਾਂਦੇ ਆਪਾਂ।
ਹੂੰ
ਇੰਨਾ ਲੱਗਣਾ, ਉਨਾ ਲੱਗਣਾ।
ਚੱਲ ਗੱਲ ਛੱਡ ਸਾਰੀ, ਤੂੰ ਜਾਣਾ ਕਿੱਥੇ ਆ?
ਭੈਣ ਜੀ ਮੈਂ ਨਹੀਂ ਜਾਣਾ ਆ, ਸਮਾਨ ਆ।
ਸਮਾਨ ਤੇਰਾ ਕਿੱਥੇ ਪਹੁੰਚਾਉਣਾ ਤੇ ਛੱਡਿਆ ਨੇ?
ਸਮਾਨ ਮੈਂ ਤੁਹਾਨੂੰ ਇਹ ਦੱਸਦਾ ਆ, ਸਮਾਨ ਮੇਰਾ ਹੈਗਾ ਆ ਇੱਧਰ ਸ਼ਹਿਰ ਚਗਿੱਟੀ ਬਾਈਪਾਸ, ਚਗਿੱਟੀ ਬਾਈਪਾਸ ਤੋਂ ਚੱਕ ਕੇ ਛੱਡ ਕੇ ਆਣਾ ਹੈ ਲੁਧਿਆਣੇ ਸ਼ਹਿਰ ਦੇ ਵਿੱਚ, ਲੁਧਿਆਣੇ ਸ਼ਹਿਰ ਦੇ ਵਿੱਚ।
ਠੀਕ ਆ, ਠੀਕ ਆ। ਤੂੰ ਤੂੰ ਛੱਡਿਆ ਮੈਂ ਕਿਹੜੀ ਵੱਡੀ ਗੱਲ ਆ।
ਹਾਂਜੀ, ਤੇ ਤੁਹਾਡੇ ਗੱਡੀ ਦੋਨਾਂ ਹੀ ਆ?
ਹੂੰ।
ਤੁਹਾਡੇ ਦੋਨਾਂ ਕੋਲ ਗੱਡੀ ਆ?
ਆ ਮੇਰੇ ਕੋ ਵੀ ਆ ਤੇ ਇਹਨਾਂ ਕੋ ਵੀ ਆ।
ਹੂੰ ਹੂੰ।
ਅੱਛਾ, ਇਹਨਾਂ ਕੋਲ ਵੀ ਆ, ਤੁਹਾਡੇ ਕੋਲ ਵੀ ਆ। ਕੌਣ ਜਾਊਗਾ ਤੁਹਾਡੇ ਦੋਨਾਂ ਵਿੱਚੋਂ? ਤੁਸੀਂ ਛੱਡ ਆਓਗੇ ਕਿ ਤੁਸੀਂ ਛੱਡ ਆਓਗੇ?
ਮੇਰਾ ਤਾਂ ਅੱਗੇ ਛਕੜਾ ਬਣਿਆ ਆ, ਚ- ਚੱਲ ਜਾਂਦੇ, ਕੋਈ ਨਹੀਂ, ਛੱਡੇ ਉਹਨੇ।
ਹਾਂ, ਤੁਸੀਂ ਛੱਡ ਕੇ ਆਉਂਗੇ ਫਿਰ?
ਸਾਡੇ ਉਹਨੇ।
ਠੀਕ ਆ। ਤੇ ਕੀ ਰੇਟ ਆ ਭੈਣ ਜੀ, ਕੀ ਚੱਲਦਾ ਪਿਆ?
ਲੁਧਿਆਣੇ ਦਾ ਲੈ ਲਾਂਗੇ ਅਸੀਂ, ਜ਼ਿਆਦਾ ਤਾਂ ਨਹੀਂ, ਪੰਜ ਹਜ਼ਾਰ ਰੁਪਇਆ ਲੈ ਲਾਂਗੇ।
ਪੰਜ ਹਜ਼ਾਰ ਜ਼ਿਆਦਾ ਨਹੀਂ ਮੈਡਮ ਜੀ, ਘੱਟ ਕਰ ਲਓ ਕੁਛ ਮਾੜਾ ਮੋਟਾ।
ਹਾਏ ਹਾਏ, ਹੁਣ ਫਿਰ ਤੈਨੂੰ ਫ੍ਰੀ ਚ ਥੋੜੀ ਲੈ ਕੇ ਜਾਣਾ।
ਗਰੀਬ ਬੰਦਾ ਜੀ ਮੈਂ, ਅੱਗੇ ਤੁਰ ਤੁਰ ਕੇ ਕਿਰਾਏ ਲਾ ਲਾ ਕੇ ਮੈਂ ਕਿਤੇ ਉੱਥੋਂ ਕਿਤੇ ਆਟੋ ਲੈ ਬੱਸ ਅੱਡੇ ਦਾ, ਬੱਸ ਅੱਡੇ ਤੋਂ ਫੇਰ ਅੱਗੇ ਆਟੋ ਬੱਸ ਲੈ, ਬੱਸ ਅੱਡੇ ਤੋਂ ਅੱਗੇ
ਤਾਂ ਅਸੀਂ ਕਿਹੜਾ ਬਹੁਤ ਜੱਜ ਲੱਗੇ ਆ।
ਇੱਕ ਸਟਾਰਟ ਲਈ ਥੋੜਾ ਜਿਹਾ।
ਫੇਰ ਆਟੋ ਲੈ। ਮੈਂ ਤਾਂ ਤੰਗ ਪਰੇਸ਼ਾਨ ਹੋ ਗਿਆ ਤੁਹਾਡੇ ਤੋਂ।
ਅਸੀਂ ਵੀ ਭਰਾਵਾ ਤੇਰੇ ਵਰਗੇ ਗਰੀਬ ਹੀ ਆ।
ਨਹੀਂ ਨਹੀਂ ਭੈਣ ਜੀ, ਏਦਾਂ ਗਰੀਬ ਦਾ ਐਵੇਂ ਨਜਾਇਜ਼ ਫਾਇਦਾ ਨਾ ਚੱਕੋ ਤੁਸੀਂ।
ਸਾਡੇ ਹਾਲਾਤ ਤੈਨੂੰ ਲੱਗਣ ਡੇ ਅਮੀਰਾਂ ਵਾਲੇ।
ਆ ਤੈਨੂੰ ਸਾਡੀਆਂ ਚੁੰਨੀਆਂ ਤੋਂ ਅੰਦਾਜ਼ਾ ਲਗਾ ਲੈਣਾ ਚਾਹੀਦਾ, ਦੇਖ ਸਾਡੀਆਂ ਚੁੰਨੀਆਂ ਜਿਹੜੇ ਅਸੀਂ ਸਿਰ ਤੇ ਬੰਨੀਆਂ ਆ, ਗਰਮੀ ਗੁਰਮੀ ਸਾਫ਼ ਕਰ।
ਦੇਖੋ, ਦਿਹਾੜੀ ਦੱਪਾ ਵਾਲਾ ਮੈਂ ਵੀ ਬੰਦਾ ਆ, ਤੁਸੀਂ ਮਾੜਾ ਮੋਟਾ ਚਲੋ ਮਾੜਾ ਮੋਟਾ ਤਾਂ ਕਰੋ ਗੁੰਜਾਇਸ਼ ਮਾੜੀ ਮੋਟੀ।
ਪੰਜਾਹ ਕੁ ਰੁਪਈਏ ਘੱਟ ਕਰ ਲਈਏ।
ਹਾਂ।
ਪੰਜਾਹ ਨਹੀਂ, ਪੰਜ ਸੌ ਤਾਂ ਘੱਟ ਕਰ ਲਓ।
ਹਾਏ ਹਾਏ, ਤੂੰ ਤਾਂ ਬਿਲਕੁਲ ਹੀ ਰੇਟ ਥੱਲੇ ਸਿੱਟੀ ਜਾਂਦਾ, ਅਸੀਂ ਭੁੱਖੇ ਥੋੜੀ ਮਰਨਾ ਆ।
ਪੰਜ ਸੌ ਘੱਟ ਕਰ ਲਓ ਚਲੋ। ਪੰਤਾਲੀ ਸੌ ਤੇ ਮੁੱਕਿਆ?
ਕਿਸ਼ਤ ਭਰਨੀ ਗੱਡੀ ਦੀ।
ਚਲੋ।
ਪੰਤਾਲੀ ਸੌ ਤੇ ਮੁੱਕ ਗਿਆ ਨਾ?
ਚੱਲ, ਇਹ ਤੋਂ ਘੱਟ ਇੱਕ ਰੁਪਈਆ ਨੀ ਲੱਗਣਾ।
ਮੈਨੂੰ ਆਪਣਾ ਫੋਨ ਨੰਬਰ ਦੇ ਦਿਓ, ਮੈਂ ਪੇਟੀਐਮ ਕਰ ਦੂੰਗਾ ਪੈਸੇ, ਠੀਕ ਆ?
ਹਾਂ, ਠੀਕ ਹੈ।
ਠੀਕ ਆ, ਮੈਨੂੰ ਆਪਣਾ ਮੋਬਾਈਲ ਨੰਬਰ ਲਿਖਾ ਦਿਓ, ਉੱਤੇ ਸਾਡੇ ਪੈਸੇ ਪੇਟੀਐਮ ਹੋ ਜੂਗੇ।
ਹੂੰ। ਹੂੰ।
ਤੇ ਸਮਾਨ ਆਇਆ ਕਰਨਾ ਹੈ, ਠੀਕ ਆ? ਮੈਂ ਤੁਹਾਨੂੰ ਸਮਾਨ ਕੁਛ ਵੀ ਨਹੀਂ ਆ।
ਸਮਾਨ ਕਿੰਨਾ ਕੁ ਤੁਹਾਡਾ, ਇਹ ਦੱਸੋ ਸਾਨੂੰ।
ਮੈਂ ਤੁਹਾਨੂੰ ਇੱਕ ਮਿੰਟ ਰੁਕੋ, ਮੈਂ ਨਾ ਲੈ ਕੇ ਆਇਆ ਆਪਣਾ ਉਹ ਉਹ ਮੈਂ ਇੱਧਰ ਭੁੱਲ ਗਿਆ ਸੀਗਾ। ਦੋ ਮਿੰਟ ਮੇਰੇ ਕੋਲ ਆਇਆ। ਤੁਸੀਂ ਜਰਾ ਗੱਲ ਗੁੱਲ ਕਰੋ, ਮੈਂ ਆਉਣਾ।
ਗੱਲ ਗੁੱਲ ਤਾਂ ਅਸੀਂ ਕਰੀ ਜਾਣੀ।
ਇਹ ਗੱਲ ਕਰਦਾ ਕਰਦਾ ਨਿਕਲ ਗਿਆ ਬਾਹਰ ਨੂੰ।
ਉਹ ਖਰੇ ਕੀ ਲੈਣ ਗਿਆ, ਪਤਾ ਨੀ ਕਿਹੜਾ ਸੱਪ ਕੱਢਣਾ ਇਹਨੇ।
ਕੀ ਪਤਾ, ਗੱਲ ਕਰਦਾ ਕਰਦਾ ਹੀ
ਕਿਤੇ ਕੋਈ ਬੰਬ ਬੁੰਬ ਹੀ ਨਾ ਹੋਵੇ ਕਿਤੇ ਕੋਈ।
ਭਰਾ ਬਾਹਰ ਘਰੋਂ ਬਾਹਰ ਕਦੋਂ ਨਿਕਲ ਗਿਆ, ਗਲੀ ਚਲ ਗਿਆ।
ਹਾਏ, ਏਦਾਂ ਦੀ ਕਿਹੜੀ ਚੀਜ਼ ਆ ਜਿਹੜਾ ਗਲੀ 'ਚ ਪਈ ਸੀਗੀ?
ਉਹ ਕਿਹੜੀ ਕਿਹੜੀ ਚੀਜ਼ ਹੈ ਜਿਹੜੀ ਗਲੀ ਦੇ ਵਿੱਚ ਪਈ ਹੈ, ਜਿਹੜੀ ਇਹ ਲੈਣ ਚਲ ਗਿਆ, ਤੁਰ ਗਿਆ ਬਾਹਰ?
ਹਾਏ ਹਾਏ, ਕੀ ਹੋਊਗਾ?
ਆਪਾਂ ਉੱਠ ਕੇ ਦੇਖੀਏ ਜੇ ਲੈ ਆ ਹੀ ਗਿਆ।
ਨਹੀਂ ਨਹੀਂ, ਮੈਂ ਆ ਹੀ ਗਿਆ। ਉਹ ਯਾਰ ਥੱਲੇ ਗੱਡੀ 'ਚ ਰਹਿ ਗਿਆ ਸੀ। ਆਹ ਦੇਖੋ ਜੀ ਭੈਣ ਜੀ, ਆਹ ਆ ਜੀ ਐਡਰੈਸ, ਇਹ ਤੇ ਪਹੁੰਚਾਉਣਾ ਹੈ।
ਹੂੰ। ਅੱਛਾ।
ਹਾਂਜੀ, ਚੁਗਿੱਟੀ ਬਾਈਪਾਸ।
ਹੂੰ।
ਤੇ ਮੈਨੂੰ ਜਰਾ ਆਪਣਾ ਦੱਸ ਦਿਓ ਪੇਮੈਂਟ, ਪੇਮੈਂਟ ਦਾ ਮਤਲਬ ਪੇਮੈਂਟ ਕਰ ਦੂੰਗਾ।
ਸਾਨੂੰ ਕੁਛ ਐਡਵਾਂਸ ਦੇ।
ਪੇਮੈਂਟ ਨੰਬਰ ਨੰਬਰ
ਨੰਬਰ ਸਾਡਾ ਹੈਗਾ eight two eight two eight three eight four six five seven nine.
ਆ ਇੱਕ ਇੱਕ minute. ਹਾਂਜੀ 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 ਹਾਂਜੀ। ਲਓ ਜੀ, ਰਜਨੀ ਵਰਮਾ।
ਹਾਂਜੀ।
ਇਹ ਕੌਣ ਸਾਡੇ ਭੈਣ ਜੀ?
ਹਾਂਜੀ ਹਾਂਜੀ ਹਾਂਜੀ।
ਅੱਛਾ,
ਆਪਣਾ ਹੀ ਹੈ।
ਆ ਹੋ ਗਿਆ ਪੇਟੀਐਮ।
ਠੀਕ ਹੈ।
ਠੀਕ ਹੈ ਜੀ, ਪੰਤਾਲੀ ਸੌ ਰੁਪਏ।
ਠੀਕ ਹੈ, ਠੀਕ ਹੈ।
ਤੇ ਭੈਣ ਜੀ, ਤੇ ਫਿਰ ਉੱਥੋਂ ਹੀ ਚੱਲ ਜਿਓ, ਮੁੰਡੇ ਨੂੰ ਮੈਂ ਫੋਨ ਕਰ ਦੂੰਗਾ ਤੇ ਉਹ ਤੁਹਾਨੂੰ ਲਾਸ਼ ਦੇ ਦੇਗਾ।
ਹੂੰ। ਠੀਕ ਹੈ।
ਤੇ ਲ- ਲਾਸ਼ ਚੱਕ ਕੇ ਤੇ ਇੱਥੋਂ ਚੱਕ ਕੇ ਤੁਸੀਂ ਉਹ ਲੁਧਿਆਣੇ ਦੇ ਕੇ ਆਣੀ
ਕੀ?
ਉਹ ਦੁਬਾਰਾ ਕਹੀਂ, ਕੀ ਕਿਹਾ?
ਹੈ। ਲਾਸ਼ ਭੈਣ ਜੀ, ਲਾਸ਼।
ਹਾਏ ਹਾਏ, ਕਿਹਦੀ ਲਾਸ਼? ਅਸੀਂ ਲਾਸ਼ਾਂ ਦੀ ਥੋੜੀ ਢੋਆ ਢੋਆਈ ਕਰਦੇ ਆਂ।
ਲਾਸ਼ ਹੈ ਭੈਣ ਜੀ, ਸਮਾਨ ਆ। ਤੁਸੀਂ ਦੇਖੋ, ਮੈਂ ਤੁਹਾਨੂੰ, ਤੁਸੀਂ ਲੋਡਰ ਨਹੀਂ, ਲੋਡਰ ਗੱਡੀ ਵਾਲੇ ਹੈ ਨਹੀਂ ਤੁਸੀਂ?
ਓਹੋ, ਅਸੀਂ ਲਾਸ਼ਾਂ ਦੀ ਢੋਆ ਢੋਆਈ ਥੋੜੀ ਕਰਦੇ ਆਂ।
ਗੱਡੀ ਨਹੀਂ ਚਲਾਉਂਦੇ ਲੋਡਰ ਗੱਡੀ ਵਾਲੇ? ਨਹੀਂ, ਤੁਸੀਂ ਲੋਡਰ ਗੱਡੀ ਨਹੀਂ ਚਲਾਉਂਦੇ, ਦੱਸੋ ਪਹਿਲਾਂ ਮੈਨੂੰ।
ਉਹ ਲਾਸ਼ ਨਹੀਂ ਚੱਕਣੀ ਅਸੀਂ ਨਾ ਭਾਈ।
ਨਹੀਂ ਨਹੀਂ ਭੈਣ ਜੀ, ਜਾ ਤੁਸੀਂ ਰਹੇ ਨਹੀਂ, ਜਾ ਤਾਂ ਹੋ ਰਹੇ, ਤੁਹਾਨੂੰ ਕੀ ਤਕਲੀਫ ਹੈਗੀ ਹੈ?
ਹਾਂ।
ਤੇ ਅਸੀਂ ਕੋਈ ਆ।
ਓਹੋ,
ਨਹੀਂ, ਇੱਕੋ ਤਾਂ ਤੁਸੀਂ ਹੈਗੇ ਆ, ਗੱਡੀ ਤੁਹਾਡੀ ਵੱਖਰੀ ਵੱਖਰੀ ਇੱਕ ਗੱਡੀ ਹੈ?
ਤੇ ਵੱਖਰੀ ਵੱਖਰੀ ਚਾਹੇ ਹੈਗੀ
ਵੱਖਰੀ ਗੱਡੀ ਆ ਨਾ, ਤੁਸੀਂ
ਪਰ ਲਾਸ਼
ਵੈਸੇ ਵੀ।
ਬਸ ਉੱਥੋਂ ਲਾਸ਼ ਚੱਕਣੀ ਆ, ਲਾਸ਼ ਤੁਹਾਨੂੰ ਬੰਦੇ ਨੇ ਫੜਾ ਦੇਣੀ ਆ
ਨਹੀਂ ਚੱਕਣੀ ਕਿਸੇ ਨੇ ਵੀ ਅਸੀਂ। ਨਾ।
ਨਾ ਨਾ।
ਉਹ ਤੁਸੀਂ ਇਹ ਸਮਝਿਓ ਇਹ ਲਾਸ਼ ਨਹੀਂ, ਇਹ ਗੱਦਾ ਆ, ਇਹ ਸਮਝਿਓ ਤੁਸੀਂ।
ਲੈ ਲੈ ਗੱਦਾ ਬਿਸਤਰਾ ਕਿੱਦਾਂ ਕਹਿ ਦਈਏ ਅਸੀਂ?
ਹਾਂ, ਗੱਦਾ ਕਿੱਦਾਂ ਸਾਨੂੰ ਕਿਤੇ ਲਾਸ਼ ਦੀ ਪਛਾਣ ਹੈ ਨਹੀਂ।
ਇਹ ਸਮਝੋ ਤੁਸੀਂ ਗੱਦਾ ਆ ਬਸ। ਜੇ ਕਿਸੇ ਰਸਤੇ ਰੁਸਤੇ ਰੋਕ ਲਿਆ ਨਾ ਕਿਸੇ ਨੂੰ ਤੇ ਕਹਿ ਦਿਓ ਇਹ ਇਹ ਗੱਦਾ ਆ, ਇਹ ਲੁਧਿਆਣੇ ਜਾ ਰਿਹਾ, ਏਦਾਂ ਕਹਿ ਦਿਓ।
ਹਾਂ।
ਗੱਦਾ ਹੋ ਰਹੀ ਕਿਤੇ ਸਾਡਾ, ਇਹ ਸਾਡਾ ਗੱਦਾ ਬਣਾ ਦੇਵੇ ਰਸਤੇ ਵਿੱਚ।
ਨਹੀਂ, ਉਹ ਬਿਸਤਰਾ ਬਣਾਉਣ ਡਿਆ ਆ ਉਹਦਾ, ਹੋਰ ਰਸਤੇ 'ਚ ਪੁਲਿਸ ਵਾਲੇ ਸਾਨੂੰ ਕਿਤੇ ਰੋਕ ਲੈਣ ਤੇ ਮੁੜ ਕੇ ਬਿਸਤਰੇ ਦੇ ਵਿੱਚੋਂ ਏਦਾਂ ਬਾਹਾਂ ਬਾਹਰ ਆ ਜਾਣ।
ਹੂੰ। ਹਾਂ, ਮੁੜ ਕੇ ਸਾਡਾ ਗਲ ਕੋਈ ਫੜ ਲਵੇ ਰਸਤੇ 'ਚ।
ਨਹੀਂ ਨਹੀਂ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਹਾਂ,
ਮੈਂ ਤੁਹਾਨੂੰ ਦੱਸਾਂ, ਹੁਣ ਮੈਂ ਤੁਹਾਨੂੰ ਪੈਸੇ ਪੇਟੀਐਮ ਹੋ ਚੱਲੇ ਆ, ਆਹ ਦੇਖੋ
ਗੱਦਾ ਹੀ ਮੁੜ ਕੇ ਸਾਡਾ ਗੱਦਾ ਬਣ
ਅਸੀਂ ਨੀ
ਪੇਟੀਐਮ
ਗਿਆ।
ਲੈਣੇ, ਅਸੀਂ ਵਾਪਸ ਕਰਦੇ।
ਕਰਤੇ ਆ, ਪੇਟੀਐਮ ਤੁਹਾਨੂੰ ਪੈਸੇ ਕਰਤੇ ਆ ਤੇ ਪਏ ਪੰਤਾਲੀ ਸੌ ਤੁਹਾਡਾ ਮੇਰਾ ਮੇਰਾ ਮੁੱਕ ਗਿਆ।
ਮੋਬਾਈਲ ਲਿਆ ਚੱਕ ਕੇ ਮੇਰਾ ਅੰਦਰੋਂ। ਉਹ ਆ ਲਿਆ ਭਰਾ ਡਰੈਸ, ਡਰੈਸ ਮੋੜ ਇਹਨਾਂ
ਪੈਸੇ ਕਰਦੇ ਕੋਈ ਗੱਲ ਨਹੀਂ, ਪਰ
ਨਹੀਂ ਨਹੀਂ
ਨੂੰ, ਮੋੜ ਦੇ ਡਰੈਸ।
ਆਪਾਂ ਜਾਣਾ ਜੂਣਾ ਨਹੀਂ ਹੈਗਾ। ਆ ਫੜ ਆਪਣਾ ਅਤਾ ਪਤਾ ਜਿਹਾ ਜਿਹੜਾ ਦਿੱਤਾ ਤੂੰ।
ਆ ਚੱਕ ਲੈ ਇਹਦੇ ਪਿੱਛੇ ਡਰੈਸ ਦੀ।
ਨਹੀਂ ਨਹੀਂ, ਐਡਰੈਸ ਵੀ ਤੁਸੀਂ ਮੈਨੂੰ ਕਦੋਂ ਮੋੜਨ ਡਏ ਆ? ਜਦੋਂ ਬੰਦੇ ਉੱਥੇ ਵੇਟ ਕਰਨ ਡਿਆ ਹੈਗਾ, ਤੁਸੀਂ ਏਦਾਂ ਨਾ ਕਰੋ ਨਾ।
ਨਾ ਨਾ, ਅਸੀਂ ਨੀ ਲੈਣਾ, ਅਸੀਂ ਨੀ ਲੈਣਾ।
ਹਾਂ,
ਹਾਂ, ਰੱਖ ਰੱਖ ਡਰੈਸ ਕੋਲ, ਅਸੀਂ ਨੀ ਫੜਨਾ, ਫੜੀ ਨਾ ਤੂੰ।
ਨਹੀਂ, ਤੁਸੀਂ ਮੇਰੀ ਗੱਲ ਸੁਣ, ਮੈਂ ਸੱਚ ਕਾਹਤੋਂ ਪਾ ਰਿਹਾ ਆਪਣੇ ਪਾਸੇ,
ਨਾ
ਆ ਫੋਨ ਚੱਕ ਆਪਣਾ।
ਤੁਸੀਂ ਫੜੋ ਨਾ।
ਨਾ, ਅਸੀਂ ਨੀ ਫੜਨਾ।
ਉਹ ਚਲੋ ਫੋਨ ਤਾਂ ਮੈਂ ਤੁਹਾਨੂੰ ਪੈਸੇ ਪੇਟੀਐਮ ਕਰ ਦਿੱਤੇ ਆ ਹੁਣ, ਠੀਕ ਆ। ਤੇ ਉੱਥੇ ਤੁਸੀਂ ਪਲੀਜ਼ ਜੀ ਲਾਸ਼ ਮੇਰੀ ਪਹੁੰਚਾ ਦਿਓ, ਮੈਨੂੰ ਬਾਰ ਬਾਰ ਪਲੀਜ਼ ਬਹਿਸ ਨਾ ਕਰੋ ਮੇਰੇ ਅੱਗੇ।
ਉਹ ਭਰਾ, ਅਸੀਂ ਲਾਸ਼ ਕਿੱਦਾਂ ਚੱਕ ਲਾਂਗੇ ਭਲਾ? ਇਹ ਚੰਗਾ ਬੰਦਾ।
ਤਾਂ ਫੇਰ ਕੀ ਆ, ਉਹ ਉਹ ਚ ਕਿਹੜਾ ਹੁਣ ਗੱਦਾ ਸਮਝ ਕੇ ਤੁਸੀਂ ਲੈ ਕੇ ਜਾਣਾ ਤੁਸੀਂ।
ਪਾਗਲ ਤਾਂ ਨਹੀਂ ਹੋ ਗਿਆ ਇਹ? ਸਾਡੇ ਕੋਲ ਅਸੀਂ ਫੱਟੇ ਬੱਲੀਆਂ ਇੱਟਾਂ ਢੋਣ ਵਾਲੇ ਆ, ਉਹ ਸਾਨੂੰ ਕਹਿਣ ਡਿਆ ਲਾਸ਼ ਲੈ ਜਾਓ ਚੱਕ।
ਆ ਲੈ ਦੱਸ ਭਲਾ, ਇਹ ਲਾਸ਼ਾਂ ਥੋੜਾ ਚੁੱਕਦੇ ਅਸੀਂ ਭਲਾ?
ਉਹਦਾ ਇਹਦਾ ਦਿਮਾਗ 'ਚ ਫਰਕ ਪਿਆ ਇਹਦੇ।
ਫੇਰ ਕੀ ਆ, ਤੁਸੀਂ ਦੋਨੋਂ ਜਾਣੇ ਤੁਸੀਂ ਜਾਈਓ ਆਰਾਮ ਨਾਲ, ਉਹਦੇ ਵਿੱਚ ਛੋਟੇ ਹਾਥੀ ਚ ਪਾਈਓ, ਚੱਕ ਕੇ ਤੁਸੀਂ ਛੱਡ ਆਈਓ, ਪੰਤਾਲੀ ਸੌ ਤੁਹਾਡਾ ਮੇਰਾ ਮੁੱਕ ਗਿਆ ਬਸ,
ਲਾਸ਼ ਨੇ ਮੁੜ ਕੇ ਸਾਨੂੰ ਚੱਕ ਦਿੱਤਾ ਦੋ ਜਣੀਆਂ ਨੂੰ, ਅਸੀਂ ਕਿੱਧਰ ਨੂੰ ਜਾਵਾਂਗੇ?
ਉਹ
ਹੋਰ ਕੀ।
ਭਰਾ ਤੂੰ ਤਾਂ ਏਦਾਂ ਕਹਿਣਾ ਜਦੋਂ ਕਿਤੇ।
ਜਾ ਭਰਾ, ਕਿਤੇ ਹਸਪੀਟਲ ਤੂੰ ਐਂਬੂਲੈਂਸ ਨੂੰ ਫੋਨ ਕਰ,
ਹਾਂ
ਹੂੰ
ਜਾਂ ਕੇ ਹੋਰ ਗੱਡੀ ਗੁੱਡੀ ਵਾਲੇ ਨੂੰ ਫੋਨ ਕਰਕੇ ਚੱਕ ਕੇ ਲੈ ਜਾ।
ਹਾਂ, ਅਸੀਂ ਕੋਈ ਏਦਾਂ ਦੀਆਂ ਥੋੜੀ ਆ।
ਤੇ ਅਸੀਂ ਕੋਈ ਲਾਸ਼ਾਂ ਥੋੜਾ ਚੁੱਕਦੇ ਆ।
ਤੁਸੀਂ ਤਾਂ ਭੈਣ ਜੀ ਇਹ ਤਾਂ ਬੜੀ ਗਲਤ ਗੱਲ ਤੁਸੀਂ ਮੇਰੇ ਨਾਲ ਕੀਤੀ, ਮੈਂ ਤਾਂ ਤੁਹਾਨੂੰ ਹੁਣ ਪੈਸੇ ਵੀ ਸੈਂਡ ਕਰਤੇ।
ਅਸੀਂ ਕਿਤੇ ਮੋਰਚਰੀ 'ਚ ਕੋਈ ਕੰਮ ਕਰਦੇ ਆ?
ਜੇ ਏਦਾਂ ਦੀ ਗੱਲ ਹੈਗੀ ਤਾਂ ਮੇਰੇ ਫਿਰ ਪੈਸੇ ਮੋੜੋ, ਚਲੋ ਨਹੀਂ ਹੈ ਗੱਲ ਤੇ ਨਹੀਂ ਲੈ ਕੇ ਜਾਣਾ,
ਪੈਸੇ ਕੋਈ ਨਹੀਂ ਮੋੜ ਦੇਵਾਂਗੇ।
ਪੈਸੇ
ਤੂੰ ਜਾ ਘਰ ਪਹੁੰਚ, ਪੈਸੇ
ਪੈਸੇ ਮੋੜੋ ਮੇਰੇ, ਪੈਸੇ ਮੋੜ
ਮੋੜਾਂਗੇ ਕੱਲ ਨੂੰ, ਤੂੰ ਘਰ ਪਹੁੰਚ ਜਾ ਕੇ ਪੈਸੇ ਮੋੜ ਦਾਂਗੇ ਤੇਰੇ।
ਮੋੜ ਦਿੰਨੇ ਆ। ਪੈਸੇ ਮੋੜ ਦਿੰਨੇ
ਆ ਤੈਨੂੰ
ਲੈ ਹੁਣ ਆਹ ਕੀ ਗੱਲ ਹੋਈ?
ਆ।
ਤੈਨੂੰ ਅੱਗ ਲੱਗੀ, ਤੂੰ ਮਿੰਟ ਤੋਂ ਪਹਿਲਾਂ ਗੂਗਲ ਪੇ ਕਰ ਦਿੱਤੇ, ਮੁੜ ਕੇ ਦੱਸਤਾ ਸਾਨੂੰ ਲਾਸ਼।
ਹਾਂ, ਲਾਸ਼ ਦਾ ਸੌਦਾ ਕਰਨ ਡਿਆ ਤੂੰ ਸਾਡੇ ਨਾਲ, ਮੁੜ ਕੇ ਇੱਥੇ ਸਾਡੀ ਲਾਸ਼ ਬਣਾਤੀ ਉਹਨੇ, ਅਸੀਂ ਕਿੱਧਰ ਨੂੰ ਜਾਵਾਂਗੇ?
ਮਰਨਾ ਅਸੀਂ ਰਸਤੇ ਦੇ ਵਿੱਚ। ਅਗਲੇ ਨੇ ਸਾਨੂੰ ਰਸਤੇ 'ਚ ਫੜ ਲਿਆ, ਕਿਹੜਾ ਕਿਹਨੂੰ ਮਾਰ
ਉਹਨਾਂ ਤੁਹਾਨੂੰ ਕੀ ਕਹਿ ਦੇਣਾ, ਫੇਰ ਕੀ ਆ,
ਹੂੰ।
ਕੇ ਆਏ ਆ।
ਮਾਰ ਕੇ ਲੈ ਕੇ ਗੱਦਾ ਆ।
ਲੈ
ਅੱਛਾ,
ਹੋਰ ਉਹ ਤੁਹਾਨੂੰ
ਲਾਸ਼ ਨੂੰ
ਇਹ ਸਾਨੂੰ ਪਾਗਲ ਬਣਾਉਣ ਡਿਆ ਹੈ।
ਏਦਾਂ ਕਹੂਗਾ ਕੋਈ ਗ- ਵੈਸੇ ਗੱਦਾ ਜਾ ਰਿਹਾ, ਮਾਲ ਜਾ ਰਿਹਾ ਕਿਸੇ ਦਾ ਦੁਕਾਨ ਦਾ।
ਗੱਦਾ ਗੱਦਾ ਜਾ ਕੇ ਤੇ ਗ- ਜਦੋਂ ਗੱਦ- ਚੱਕਣ ਉੱਤੋਂ ਕੱਪੜਾ ਉਹਦੇ ਤੇ ਉਹ ਅੱਖਾਂ ਘੇਰ ਲਵੇ,
ਹਾਂ, ਮੁੜ ਕੇ ਸਾਡਾ ਗੱਦਾ ਗਲ ਫੜ ਲੂਗਾ।
ਉਹਨੇ ਕੀ ਖਗੇ ਨਹੀਂ, ਉਹ ਤਾਂ ਦੇਖੋ ਜਿਹੜੀ ਸ਼ੈ ਮਾਰੀ ਗਈ ਆ ਉਹਨੇ ਕੀ ਕਰਨੀ ਆ।
ਅੱਖਾਂ ਘੇਰ ਲਵੇ ਸਾਡੇ ਵੱਲ ਦੇਖ ਕੇ ਉਹ।
ਹਾਂ, ਤੁਸੀਂ ਤਾਂ ਦੇਖੋ ਭੈਣ ਜੀ, ਐ ਨਾ ਕਰੋ, ਮੈਂ- ਮੈਨੂੰ ਨਹੀਂ ਪਤਾ ਮੇਰਾ ਮਾਲ ਪਹੁੰਚ ਜਾਣਾ ਚਾਹੀਦਾ।
ਭਰਾ, ਇੰਨਾ ਸ਼ਹਿਵਾਂ ਤੋਂ ਅਸੀਂ ਬਹੁਤ ਡਰਦੇ ਆ।
ਫਿਰ ਤੁਸੀਂ ਇਹਦਾ ਮਤਲਬ ਨਹੀਂ ਜਾਣਾ? ਮੈਂ ਕੋਈ ਨਹੀਂ ਮਹੱਲੇ ਦੱਸ ਕੇ ਜਾਂਦਾ, ਮੈਂ ਕਿਹਾ ਇਹ ਠੱਗ ਠੱਗ ਆ ਦੋਨੇ ਜਾਣੇ।
ਅਸੀਂ ਨਹੀਂ ਜਾਣਾ।
ਉਹ ਤੂੰ ਦੱਸ ਦੇ ਜੋ
ਜਾ ਕਰੇ ਕਾਹਦੇ,
ਮੈਂ ਦੱਸ ਕੇ ਜਾਂਦਾ, ਮੈਂ ਕਿਹਾ ਇਹ ਨਹੀਂ ਠੱਗ ਇੱਥੇ ਨਹੀਂ, ਇੱਥੇ ਨਹੀਂ ਤੁਹਾਡਾ ਕੰਮ ਮੈਂ ਕਿਹਾ
ਅਸੀਂ ਵੀ ਦੱਸਾਂਗੇ ਲਾਸ਼ਾਂ ਸਾਨੂੰ, ਲਾਸ਼ਾਂ ਦੀ ਢੋਆ ਢਵਾਈ ਦਾ,
ਪਰ ਅਸੀਂ ਤੈਨੂੰ ਕਿਹੜਾ ਕਿਹਾ ਲਾਸ਼ ਲੈ ਕੇ ਜਾ?
ਗੱਲ ਬਣਨੀ ਤੁਹਾਡੀ ਇੱਥੇ ਵੀ।
ਲਾਸ਼ ਵਾਲਾ ਕੰਮ ਹੈ ਨਹੀਂ ਸਾਡੇ ਤੋਂ।
ਤੂੰ ਮਹੱਲੇ ਸਾਡੇ 'ਚ ਸਾਡੀ ਬਦਨਾਮੀ ਕਿੱਦਾਂ ਕਰ ਦੇਗਾ ਭਲਾ ਤੂੰ?
ਕੋਈ ਨਹੀਂ, ਇੱਥੇ ਨਹੀਂ ਗੱਲ ਬਣਨੀ, ਦੱਸ ਕੇ ਜਾਊਂਗਾ, ਤੁਹਾਡੀ ਬਦਨਾਮ ਹੋਊਗੀ, ਤੁਹਾਨੂੰ ਫੇਰ ਪਤਾ ਲੱਗੂਗਾ ਦੇਖਿਓ।
ਜਾ ਨਾ ਕਰੀ ਜਾ, ਕਰੀ ਜਾ ਬਦਨਾਮੀ ਸਾਡੀ। ਅਸੀਂ ਦੋਨੋਂ ਠਗਣੀਆਂ, ਕੋਈ ਕੋਈ ਗੱਲ ਨੀ, ਕਹਿ ਦੇ ਕਹਿ ਦੇ ਕਹਿ ਦੇ ਦੋ ਠੱਗ। ਅਸੀਂ ਕਾਹਦੀਆਂ ਠਗਣੀਆਂ?
ਹੂੰ।
ਪਰ ਸਾਨੂੰ ਕਹਿੰਦਾ ਲਾਸ਼ ਲੈ ਕੇ ਜਾ।
ਹਾਂ, ਇਹਦਾ ਕਹਿਣਾ ਮੰਨ ਲੈਂਦੇ ਤਾਂ ਫੇਰ ਅਸੀਂ ਸਹੀ ਸੀਗਾ। ਹੁਣ ਅਸੀਂ ਲਾਸ਼ ਲਿਜਾਣ ਨੂੰ ਮਨਾ ਕਰਤਾ ਤੇ ਹੁਣ ਸਾਨੂੰ ਜੋ ਨਾ ਸੋ ਕਹਿ- ਕਹਿੰਦਾ ਹੈ।
ਹੈਂ? ਪਹਿਲਾਂ ਸਮਾਨ ਕਹਿਣ ਦਿਆ ਲੋਡ, ਬਾਅਦ ਦੇ ਵਿੱਚੋਂ ਕਹਿੰਦਾ ਇੱਕ ਲਾਸ਼ ਲੈ ਜਾਣੀ ਆ।
ਸਮਾਨ ਸਮਾਨ ਇੰਨੇ ਚਿਰ ਦਾ ਸਮਾਨ ਸਮਾਨ ਕਹੀ ਜਾਂਦਾ।
ਇਹਨੂੰ ਕਹਿ ਦਿਓ ਬਿਸਤਰਾ ਕਹਿ ਦਿਓ।
ਮੈਂ ਆਖਿਆ ਕੋਈ ਸਬਜ਼ੀ ਹੋਊਗੀ, ਕੋਈ ਕੁਛ ਹੋਊਗਾ, ਕੋਈ ਭਾਂਡੇ ਹੋਣਗੇ।
ਹੈਂ?
ਇਹ ਤਾਂ ਦਫਾ ਹੋਣਾ ਕਹਿੰਦਾ ਲਾਸ਼ ਹੈ।
ਇਹ ਇਹ ਉੱਥੇ ਤੁਸੀਂ ਕਹਿ ਦਿਓ ਜੀ ਇਹ ਬਿਸਤਰਾ ਆ ਤੇ ਬਿਸਤਰੇ ਦੇ ਲਾਸ਼ ਬਾਹਰ ਏਦਾਂ ਕਰ ਲਿਆ।
ਹਾਂ, ਇੱਥੇ ਸਾਨੂੰ ਲਾਸ਼ ਕਹੀ ਜਾਂਦਾ, ਉੱਥੇ ਕਹੀ ਜਾਂਦਾ ਰਸਤੇ 'ਚ ਬਿਸਤਰਾ ਕਹਿ ਦੀ।
ਮੁੜ ਕੇ ਜਾਣ ਲੱਗਾ ਕਹਿ ਗਿਆ ਇਹ ਤਾਂ ਤਾਂ ਤੁਹਾਡੇ ਮਹੱਲੇ 'ਚ ਮੈਂ ਤੁਹਾਡੀ ਬਦਨਾਮੀ ਕਰਦਾ, ਇਹ ਦੋਨੋਂ ਠਗਣੀਆਂ ਆ।
ਕਰ ਲਾਂਗੇ। ਹਾਂ, ਕਰ ਲਾਂਗੇ ਕਰਦਾ ਤੂੰ। ਹਾਂ।
ਹਾਂ, ਜਾ ਗਾਹ ਖਰਾਬ ਕਰ ਜਾ ਕੇ ਜਾ।
ਹਾਂ।
ਚੱਲ ਤੂੰ, ਉਹ ਇਹਦਾ ਫੋਨ ਆ ਗਿਆ।
ਓਹੋ, ਮੈਨੂੰ ਲੱਗਦਾ ਗੇੜੇ ਵਾਲਿਆਂ ਦਾ ਆਇਆ, ਰਾਤੀ ਮੈਨੂੰ ਫੋਨ ਆਇਆ ਸੀ ਇਸੇ ਨੰਬਰ ਤੋਂ ਹੀ।
ਬਸ।
ਚਲੀਏ ਆਪਾਂ ਫਿਰ ਅੱਡੋ ਸ਼ਦਾਈ।
ਚਲੋ, ਉਹ ਜਿਹੜਾ ਪੰਤਾਲੀ ਸੌ ਰੁਪਈਆ ਉਹ ਕਰਕੇ ਗਿਆ, ਪੇਮੈਂਟ ਕਰਕੇ ਗਿਆ, ਉਹਦਾ ਕੀ ਕਰਨਾ?
ਅਸੀਂ ਮੰਗਿਆ ਸੀ?
ਮੰਗਿਆ ਤਾਂ ਨਹੀਂ ਸੀ, ਫਿਰ ਆਪਾਂ ਏਦਾਂ ਕਰਦੇ ਹਾਂ।
ਹਾਂ।
ਅੱਧਾ ਅੱਧਾ। ਠੀਕ ਹੈ।
ਚੱਲ ਉੱਠ ਚੱਲ।
ਉਹ ਦਫਾ ਹੁਣ ਇਹਨੂੰ ਵਾਪਸ ਨਹੀਂ ਕਰਨੀ, ਉਹ ਤਾਂ ਲਾਸ਼ਾਂ ਦਾ ਸੌਦਾ ਕਰਨ ਡਿਆ ਸੀ ਸਾਡੇ ਨਾਲ।
ਚੱਲ ਦੇ ਤਾਲੀ, ਚੱਲੀਏ, ਆ ਜਾ।
ਦਫਾ ਹੁਣ।
ਕਲਣਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਦਾ ਦਮਨ ਵਰਮਾ, Daman Punjabi YouTube channel ਤੋਂ।
ਤੇ ਮੈਂ ਹਾਂ ਤੁਹਾਡੀ ਦੋਸਤ Anjali Verma from Daman Punjabi YouTube channel ਤੋਂ।
ਔਰ ਮੈਂ ਰਜਨੀ ਵਰਮਾ, Daman Punjabi ਚੈਨਲ ਤੋਂ।
ਤੇ ਗਾਇਸ, ਜਿਵੇਂ ਕਿ ਤੁਸੀਂ ਸਾਡੀ ਵੀਡੀਓ ਦੇਖ ਲਈ ਆ, ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਊਗੀ। ਤੇ ਗਾਇਸ, ਅਸੀਂ ਇਸ ਵੀਡੀਓ ਵਿੱਚ ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਕਿ ਕਦੀ ਵੀ ਕਿਸੇ ਬੰਦੇ ਨੂੰ ਫਟਾਫਟ ਤੁਸੀਂ ਗੂਗਲ ਪੇ ਫਟਾਫਟ ਨਾ ਕਰਿਆ ਕਰੋ, ਪਹਿਲਾਂ ਸੋਚ ਵਿਚਾਰ ਲਿਆ ਕਰੋ ਸਾਰੀ ਚੀਜ਼, ਫਿਰ ਅਗਲੇ ਨੂੰ ਪੈਸੇ ਸੈਂਡ ਕਰਿਆ ਕਰੋ, ਠੀਕ ਹੈ ਨਾ? ਅਸੀਂ ਇਸ ਵੀਡੀਓ ਵਿੱਚ ਮੈਸੇਜ ਇਹੀ ਦੇਣਾ ਚਾਹੁੰਦੇ ਸੀਗੇ। ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਵੀਡੀਓ ਪਸੰਦ ਲੱਗੀ ਹੋਊਗੀ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਸਬਸਕ੍ਰਾਈਬ ਕਰਨਾ ਤੇ ਨਾਲੇ ਅੱਗੇ ਦੱਸਣਾ ਅਸੀਂ ਤੁਹਾਡੇ ਵਾਸਤੇ ਵੀਡੀਓ ਕਿੱਦਾਂ ਕਿੱਦਾਂ ਲੈ ਕੇ ਆਉਂਦੇ ਰਹੀਏ। ਫਿਲਹਾਲ ਲਈ okay, bye and good night.
Thank you.